ਫੋ ਸਾਡੇ ਅਸੀਂ ਬਟਿੰਡੇ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ ਉਸ ਦੇ ਵਿੱਚ ਸਾਡੇ ਐਸਪੀ ਸਿਟੀ ਡੀਐਸਪੀ ਸਿਟੀ 1 ਐਸਐਚਓ ਕਨਾਲ ਇੱਕ ਕਾਫੀ ਦਿਨ ਤੋਂ ਲੱਗੇ ਹੋਈ ਸੀ ਕਲੋਨੀਆ ਦੇ ਵਿੱਚ ਜਾ ਕੇ ਮਹੱਲੇ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ ਰੈਗੂਲਰ ਮੀਟਿੰਗ ਕਰ ਰਹੇ ਹਾਂ ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਮ ਤਰਸੇਮ ਸਿੰਘ ਉਰਫ ਸੋਮਾ ਹੈਗਾ ਜੋ ਕਿ ਬਟਿੰਡੇ ਦਾ ਰਹਿਣ ਵਾਲਾ ਹੈਗਾ ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਛੋਟੀ-ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ ਜੋ ਕਿ ਪਿੰਡ ਕਾਟਗੜ ਜਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀ ਵੀ ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ 1 ਕਿਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ 2,65,000 ਰੁਪਏ ਡਰਗਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਜਿਹੜੀ ਪੁਸ਼ਕਿਸ਼ ਦੌਰਾਨ ਤਰਸੀਮ ਸਿੰਘ ਜਿਹੜਾ ਹੈਗਾ ਇਹਨੇ ਇਹ ਵੀ ਦੱਸਿਆ ਕਿ ਇਹਦਾ ਇਹਨਾਂ ਦਾ ਜਿਹੜਾ ਹੈਗਾ ਹੀਰੋਇਨ ਦਾ ਸੋਰਸ ਹੈ ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ ਜੋ ਕਿ ਕਾਟਗੜ੍ਹ ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ ਇਹ ਜਿਹੜਾ ਹੈਗਾ ਗਣੇਸ਼ ਸਿੰਘ ਇਹ ਪੁਰਾਣਾ ਕਾਫੀ ਡਰਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ ਹੈ ਇਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ ਉਹਦੇ ਵਿੱਚ ਪੰਜ ਮੁਕਦਮੇ ਐਨਡੀਪੀਐਸ ਐਕਟ ਦੇ ਸਾਡੇ ਸਾਹਮਣੇ ਆਏ ਹਨ ਤਿੰਨ ਮੁਕਦਮੇ ਐਨਡੀਪੀਐਸ ਐਕਟ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕਦਮੇ ਜਿਹੜੇ ਮੁਖਸਰ ਸਾਹਿਬ ਦੇ ਵਿੱਚ ਦਰਜ ਹੈਗੇ ਜਿਹੜੇ ਦੋਸ਼ੀ ਦੋ ਹੈਗੇ ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਹਲੇ ਕੋਈ ਮੁਕਦਮਾ ਸਾਹਮਣੇ ਨਹੀਂ ਆਇਆ ਲੇਕਿਨ ਸਾਡੀ ਤਫਤੀਸ਼ ਜਾਰੀ ਹੈ ਉਜੀ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਕਿਦੀ ਕਿਦੀ ਇਨਵੋਲਵਮੈਂਟ ਹੈਗੀ ਸਰ ਜੀ ਜਿਹੜੇ ਰੋਨ ਦੇ ਚੱਗੇ ਆਏ ਸੀ ਸਾਰੀ ਚੀਜ਼ ਹੋ ਰਹੀ ਹੈ ਤਾਂ ਦੇਖੋ ਜੀ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ ਜਿਵੇਂ ਪਹਿਲਾ ਇੱਕ ਵਿਅਕਤੀ ਫੜਿਆ ਉਹਨਾਂ ਤੋਂ ਬੈਕਵਰਡ ਲਿੰਕੇਜ ਕਰਕੇ 80 ਫੀਸਦੀ ਕਜਲੇ ਤੱਕ ਪਹੁੰਚ ਗਏ ਉਹ ਤੋਂ ਗਾਂ ਇਹਦਾ ਜਿਹੜਾ ਸੋਰਸ ਹੈਗਾ ਉਹ ਤੱਕ ਵੀ ਅਸੀਂ ਪਹੁੰਚ ਗਏ ਸਰ ਇਹ ਸਪਲਾਈ ਕਿੱਥੇ ਹੋਣਾ ਸੀਗਾ ਇਹ ਕੁਝ ਅਜੇ ਤੱਕ ਪਤਾ ਲੱਗਿਆ ਹੋਏ ਐਡੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਰੋਨ ਆਈ ਹੈ ਆਖਰੀ ਸਪਲਾਈ ਕਿੱਥੇ ਹੋਣੀ ਸੀ ਉਹ ਜਿਹੜੇ ਦੋਸ਼ੀ ਫੜੇ ਉਹਨਾਂ ਤੋਂ ਜਿਹੜੀ ਆਪਾਂ ਪੁੱਛਗਿੱਛ ਕਰਾਂਗੇ ਉਸ ਦਰਾਂ ਨੇ ਗੱਲ ਸਾਹਮਣੇ ਆਈ। ਸਰ ਜੀ ਇਹਦੀ ਜਿਹੜੀ ਸਾਨੂੰ ਜਿਹੜਾ ਹੁਣ ਤੱਕ ਇਹ ਲੱਗਿਆ ਹੈ ਕਿ ਕਿਉਂਕਿ ਇਹ ਬਟਿੰਡਾ ਸ਼ਹਿਰ ਦੇ ਵਿੱਚ ਆਪਣੇ ਇਸ ਤਰ੍ਹਾਂ ਤੋਂ ਲੈ ਕੇ ਆਇਆ ਹੋ ਸਕਦਾ ਹੈ ਬਟਿੰਡੇ ਜ਼ਿਲ੍ਹੇ ਦੇ ਵਿੱਚ ਵੀ ਇਹ ਸਪਲਾਈ ਵਕਫ ਵਕ ਬੰਦਿਆਂ ਨੂੰ ਕਰਦਾ ਹੋਵੇ ਇਸੇ ਲਈ ਜਿਹੜਾ ਸਾਡਾ ਉਪਰਾਲਾ ਇਹ ਹੁੰਦਾ ਹੈ ਕਿ ਅਸੀਂ ਜਦੋਂ ਵੀ ਕਿਸੇ ਅਕਿਊਜ਼ ਨੂੰ ਫੜਦੇ ਐ ਐਨਡੀਪੀਐਸ ਦੇ ਉਹਦੀ ਫਾਰਵਰਡ ਲਿੰਗੁਏਜ ਵੀ ਦੇਖੀਏ ਯਾਨੀ ਕਿ ਗਾਉਂ ਕਿਨੂੰ ਵੇਚਣਾ ਚਾਹੁੰਦਾ ਸੀ ਬੈਕਵਰਡ ਲਿੰਕੇਜ ਵੀ ਦੇਖੀ ਕਿ ਇਹਦਾ ਸੋਰਸ ਕਿ ਸੀ ਸਰ ਇਸ ਨੂੰ ਪਹਿਲਾਂ ਕਿੰਨੇ ਕੁ ਲੈ ਕੇ ਆਇਆ ਹੈ ਜੀ ਇਹ ਵੀ ਉਹ ਜੀ ਪੁਸ਼ਕੀ ਦੌਰਾਨ ਸਾਹਮਣੇ ਆਇਆ ਸਰ ਇਹਦੀ ਕੀਮਤ ਜੇ ਆਪਾਂ ਗੱਲ ਕਰੀਏ ਜੀ ਤੇ ਇਹ ਬਲੇਸ਼ ਕਿੰਨਾ ਕੀਮਤ ਤੇ ਕੋਈ ਸਮਝ ਨਹੀਂ ਕਰ ਸਕਦਾ ਸਰ ਇਹ ਕੋਈ ਮਤਲਬ ਪੜਿਆ ਲਿਖਿਆ ਨੌਜਵਾਨ ਹੈ ਜਾਂ ਕੋਈ ਵੈਸੇ ਹੀ ਜਿਹੜਾ ਸ਼ੌਕ ਦੇ ਤੌਰ ਤੇ ਨਾ ਕਿ ਪੈਸੇ ਦੇ ਲਾਲਚ ਦੇ ਤੌਰ ਤੇ ਨਹੀਂ ਸ਼ੌਕ ਤਾਂ ਦੇਖੋ ਜੀ ਕੋਈ ਨਸ਼ੇ ਦੀ ਤਸਕਰੀ ਕੋਈ ਸ਼ੌਕ ਨਹੀਂ ਹੋ ਸਕਦਾ ਕਿਸੇ ਦਾ ਇਹ ਅਪਰਾਧ ਹੈ ਤੇ ਭਾਵੇਂ ਪੜਿਆ ਲਿਖਿਆ ਹੋਵੇ ਭਾਵੇਂ ਨਾ ਹੋਵੇ ਹਰੇਕ ਵਿਅਕਤੀ ਨੂੰ ਇਸ ਤੋਂ ਬਚਣਾ ਚਾਹੀਦਾ ਹੈ ਇਹ ਨਸ਼ੇ ਨਸ਼ੇ ਦਾ ਜਿਹੜੀ ਲਤ ਹੈਗੀ ਸਮਾਜ ਨੂੰ ਖਰਾਬ ਕਰ ਰਹੀ ਹੈ ਤੇ ਸਾਡਾ ਐਕਸ਼ਨ اسی ਤਰੀਕੇ ਨਾਲ ਜਾਰੀ ਰਹੇ ਸਰ ਇਹ ਬੇਸਿਕ ਕੰਮ ਕੀ ਕਰਦੇ ਸੀਗੇ ਇਹਨਾਂ ਦੀ ਜਿਹੜੀ ਡਿਟੇਲ ਹੈਗੀ ਪ੍ਰੈਸ ਨੋਟ ਚ ਤੁਹਾਨੂੰ ਦੇ ਦਾਂਗੇ ਸਰ ਕਿੰਨ ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ ਇਸ ਸਾਲ ਜੀ ਹੁਣ ਤੱਕ ਇਹ 3 ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਬਾਕੀ ਜਦੋਂ ਤਫਤੀਸ਼ਾਂ ਚੱਲੇਗੀ ਹੋ ਸਕਦਾ ਹੋਰ ਵੀ ਗ੍ਰਿਫਤਾਰ ਹੋਣ ਨਾਲ ਨਾਲ ਬਿਕਦਾਇਆ ਸਾਫੇ ਵਿੱਚ ਬੜੀ ਮਾਤਰਾ ਦੇ ਵਿੱਚ ਟ੍ਰਾਈ ਕਰਦੇ। ਇਸੇ ਏਰੀਆ ਚੋ ਜਦੋਂ ਜਦੋਂ ਸਾਡੇ ਅਫਸਰ ਕਈ ਦਿਨਾਂ ਤੋਂ ਵੀਰਤਲਾਬ ਜਿਹੜੇ ਵੀ ਆਪਣੇ ਪ੍ਰਭਾਵਿਤ ਨਸ਼ਾ ਪ੍ਰਭਾਵਿਤ ਜਿਹੜੇ ਖੇਤਰ ਹੈਗੇ ਬਟਿੰਡੇ ਸ਼ਹਿਰ ਦੇ। ਉਹ ਜਿਨ੍ਹਾਂ ਦੇ ਵਿੱਚ ਵੀਰਤਲਾਬ ਦਾ ਵੀ ਨਾਂ ਆਂਦਰਿਆ। ਇਹਨਾਂ ਏਰੀਆ ਦੇ ਵੀ ਸਾਡੇ ਅਫਸਰ ਜਾਂਦੇ ਰਹੇ ਆ। ਸਿਵਲ ਦੇ ਵਿੱਚ ਵੀ ਜਾਂਦੇ ਰਹੇ ਆ ਸਾਡੀ ਪੀਸੀਆਰ ਦੀ ਟੀਮਾਂ ਡੀਐਸਪੀ 1 ਤੇ ਸਾਰੇ ਜਾ ਕੇ ਅਸੀਂ ਖੁਦ ਵੀ ਉੱਥੇ ਤੁਸੀਂ ਪਿੱਛੇ ਸਾਡੇ ਨਾਲ ਗਏ ਹੋ ਤੁਸੀਂ ਅਸੀਂ ਉੱਥੇ ਆਪਰੇਸ਼ਨ ਵਗੈਰੇ ਵੀ ਕੀਤੇ ਆ। ਤੇ ਇਹ ਜਰੂਰ ਇਹਦੇ ਵਿੱਚ ఇన్ਫੋਰਮੇਸ਼ਨ ਜਿਹੜੀ ਹੈਗੀ ਨਾ ਇਹਦੇ ਅਸ ਤੋਂ ਵੀ ਸਾਡੇ ਕੋਲ ਆਈ ਸੀ ਸਰ ਤੁਸੀਂ ਕਹਿੰਦੇ ਹਾਜ਼ਰ ਦਾ ਨਾੜੇ ਜਿਹੜਾ ਹੈ ਤੇ ਹਾਜ਼ਰ ਦਾ ਦੇਖਿਆ ਗਿਆ ਜੀ ਪਾਕਿਸਤਾਨ ਤੋਂ ਬਹੁਤ ਜ਼ਿਆਦਾ ਮੰਗਰਛਾ ਹੋ ਰਿਹਾ ਹੈ ਨਾ ਰਿਹਾ ਕਿ ਕੌਮਿਕ ਹੈ ਸਾਡੇ ਫਿਰ ਡਿਊਰਿੰਗ ਤਫਤੀਸ਼ ਅਸੀਂ ਦੇਖਾਂਗੇ ਕਿ ਇਹਦਾ ਐਕਚੁਅਲ ਸੋਰਸ ਕੀ ਬਣਦਾ ਸਰ ਕੋ ਪ੍ਰਾਪਰਟੀ ਆਈ ਹੈ ਨਵੀਂ ਪ੍ਰਾਪਰਟੀ ਬਣਾਈ ਪਹਿਲਾਂ ਇਹ ਹਾਂਜੀ ਇੱਕ ਇੱਕ ਸਾਡਾ ਇੱਕ ਅਹਿਮ ਉਪਰਾਲਾ ਇਹ ਹੁੰਦਾ ਹੈ ਕਿ ਜਿਹੜਾ ਵੀ 68 ਐਫ ਜਿਹੜਾ ਐਨਡੀਪੀਐਸ ਐਕਟ ਦਾ ਹੈਗਾ ਉਹਦੇ ਵਿੱਚ ਪ੍ਰਾਪਰਟੀ ਜਿਹੜੀ ਅਕਿਊਜ਼ ਦੀ ਫ੍ਰੀਜ਼ ਕੀਤੀ ਜਾਂਦੀ ਹੈ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਟਿੰਡਾ ਜ਼ਿਲ੍ਹੇ ਨੇ ਪਿਛਲੇ ਸਮੇਂ ਦੇ ਵਿੱਚ ਮੈਕਸਿਮਮ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਆਪਣਾ ਨਾਂ ਰਿਆ ਤੇ ਇਸ ਕੇਸ ਦੇ ਵਿੱਚ ਵੀ ਜ਼ਰੂਰ ਕਰਾਂਗੇ ਸਰ ਇਹਦਾ ਬਟਿੰਡੀ ਵਾਲੇ ਦਾ ਫਾਇਲ ਕਾ ਨਾਲ ਕਿਵੇਂ ਲਿੰਕ ਜੁੜੇ ਦੇਖੋ ਜੀ ਤਸਕਰਤਾ ਨੈਟਵਰਕ ਜਿਹੜਾ ਹੁੰਦਾ ਹੈ ਉਹ ਪੈਨ ਸਟੇਟ ਹੁੰਦਾ ਕਈ ਵਾਰ ਪੈਨ ਨਿਸ਼ਿੰਤ ਕਈ ਵਾਰ ਇੰਟਰਨੈਸ਼ਨਲ ਵੀ ਹੁੰਦਾ ਉਹ ਜਿੱਦਾਂ ਜਿੱਦਾਂ ਪਰਤ ਤੋਂ ਪਰਤ ਅਸੀਂ ਫਰੋਲਾਂਗੇ ਤਾਂ ਸਾਨੂੰ ਪਤਾ ਲੱਗੇਗਾ ਕੀ ਹੈਗਾ ਜੀ ਜਿਹੜਾ ਕਰਨੀ ਰਹੀ ਤਸਕਰੀ ਇਹਦਾ ਭਾਂਜਾ ਹੈ ਕੋਈ ਹੋਰ ਰਿਸ਼ਤੇਦਾਰੀਆਂ ਜਿਹੜੀ ਹੈਗੀ ਹੈ ਇਹ ਰਿਸ਼ਤੇਦਾਰੀ ਆਪਸ ਵਿੱਚ ਕੀ ਹੈਗੀ ਹੈ ਇਹਨਾਂ ਦੇ ਇਕਨੋਮਿਕ ਲਿੰਕਸ ਕੀ ਹੈਗੇ ਇਹਨਾਂ ਦੇ ਫਾਈਨੈਂਸ਼ੀਅਲ ਨੈਟਵਰਕ ਕਿਹੜੇ ਹੈਗੇ ਉਹ ਸਾਰੇ ਅਸੀਂ ਐਕਸਪਲੋਰ ਕਰ ਰਹੇ ਹਾਂ ਸਾਡੇ ਲੈਣਾ ਤੋਂ ਬਾਅਦ ਲਈਏ ਉਹ ਫਾਰਮਲ ਪ੍ਰੋਸੈਸ ਜੋ ਵੀ ਉਹ ਪੂਰਾ ਹੋ ਜਾਵੇ